ਦੇ ਤਿੰਨ ਕੌਂਸਲਰ BJP ਦੇ ਵਿੱਚ ਸ਼ਾਮਲ ਹੋ ਗਏ ਨੇ। ਅਰੁਣ ਸੂਦ ਨੇ BJP ਦੇ ਵਿੱਚ ਸ਼ਾਮਲ ਕਰਵਾਇਆ, ਜੁਆਇਨਿੰਗ ਕਰਵਾਈ ਹੈ। BJP ਦੇ ਕੋਲ BJP ਦੇ ਕੋਲ ਕੌਂਸਲਰਾਂ ਦੀ ਗਿਣਤੀ ਸਤਾਰਾਂ ਹੋ ਗਈ ਹੈ ਐਮਪੀ ਕਿਰਨ ਖੇਰ ਦੀ ਵੋਟ ਦੇ ਨਾਲ। ਸੁਪਰੀਮ ਕੋਰਟ ਤੋਂ ਪਹਿਲਾਂ, ਸੁਪਰੀਮ ਕੋਰਟ ਦੇ ਦਰਅਸਲ ਸੁਣਵਾਈ ਤੋਂ ਪਹਿਲਾਂ ਮੇਅਰ ਦੇ ਵੱਲੋਂ ਅਸਤੀਫਾ ਦਿੱਤਾ ਗਿਆ। BJP ਦੇ ਮੇਅਰ ਨੇ ਅਸਤੀਫਾ ਦੇ ਦਿੱਤਾ ਹੈ ਕਿਉਂਕਿ ਤੀਹ ਜਨਵਰੀ ਨੂੰ ਦਰਅਸਲ ਮੇਅਰ ਦੀ ਚੋਣ ਹੋਈ ਸੀ, BJP ਦੇ ਜਿਹੜੇ ਕਿ ਮੇਅਰ ਬਣੇ ਸਨ। ਹਾਲਾਂਕਿ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਵੱਲੋਂ ਗੜਬੜੀ ਦੇ ਇਲਜ਼ਾਮ ਲਗਾਏ ਗਏ। ਹਾਈ ਕੋਰਟ ਦੇ ਵਿੱਚ ਮਾਮਲਾ ਪਹੁੰਚਦਾ ਹੈ, ਸੁਪਰੀਮ ਕੋਰਟ ਦੇ ਵਿੱਚ ਪਹੁੰਚਦਾ ਹੈ ਤੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਤੋਂ ਪਹਿਲਾਂ ਇਹ ਵੱਡੀ ਅਪਡੇਟ ਹੈ। ਇੱਕ ਵੱਡਾ ਸਿਆਸੀ ਧਮਾਕਾ ਚੰਡੀਗੜ੍ਹ ਦੀ ਸਿਆਸਤ ਦੇ ਵਿੱਚ ਕਿਹਾ ਜਾ ਸਕਦਾ ਹੈ। ਆਮ ਆਦਮੀ ਪਾਰਟੀ ਦੇ ਤਿੰਨ ਕੌਂਸਲਰ BJP ਦੇ ਵਿੱਚ ਸ਼ਾਮਲ ਹੋ ਗਏ ਨੇ। ਅਰੁਣ ਸੂਦ ਨੇ ਦਰਅਸਲ BJP ਦੇ ਵਿੱਚ ਸ਼ਾਮਲ ਕਰਵਾਇਆ ਹੈ, ਜੁਆਇਨਿੰਗ ਕਰਵਾਈ ਹੈ। ਚੰਡੀਗੜ੍ਹ ਦੀ ਸਿਆਸਤ ਨਾਲ ਜੁੜੀ ਹੋਈ, ਚੰਡੀਗੜ੍ਹ ਮੇਅਰ ਚੋਣ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ। ਸੋ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਝਟਕਾ ਕਿਹਾ ਜਾ ਸਕਦਾ ਹੈ ਕਿਉਂਕਿ ਵੱਡਾ ਸਿਆਸੀ ਧਮਾਕਾ ਚੰਡੀਗੜ੍ਹ ਦੇ ਵਿੱਚ ਹੋਇਆ ਹੈ। ਸਾਡੇ ਨਾਲ ਖੁਦ ਅਰੁਣ ਸੂਦ ਜੁੜ ਚੁੱਕੇ ਨੇ। ਸੂਦ ਸਾਹਿਬ, ਤੁਹਾਡਾ ਸਵਾਗਤ ਹੈ news eighteen punjab ਤੇ। ਇਹ ਕਦੋਂ, ਸਾਰੇ ਵਿਸਥਾਰ ਨਾਲ ਸਮਝਣਾ ਚਾਹਾਂਗੇ, ਕਦੋਂ ਇਹ ਜੁਆਇਨਿੰਗ ਹੋਈ ਹੈ ਤੇ ਕੀ ਕਿਸ ਤਰ੍ਹਾਂ ਦੀ ਅਪਡੇਟ ਹੈ?
ਇਹ ਹੁਣੇ ਕੁਛ ਹੀ ਦੇਰ ਪਹਿਲਾਂ ਜੀ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸ਼੍ਰੀਮਤੀ ਪੂਨਮ ਜੀ, ਸੌਰੀ ਮਿਸ ਪੂਨਮ ਜੀ ਔਰ ਸ਼੍ਰੀਮਤੀ ਪੂਨਮ ਜੀ ਔਰ ਮਿਸ ਨੇਹਾ ਜੀ ਔਰ ਸਾਡੇ ਜਿਹੜੇ ਪਾਰਸ਼ਦ ਸੀ ਕਾਲਾ ਜੀ, ਦੋ ਲੋਕਾਂ ਨੇ ਤਾਂ ਜੁਆਇਨ ਕੀਤਾ। ਔਰ ਕਾਲਾ ਜੀ ਦਾ ਇਹ ਕਹਿਣਾ ਹੈ ਕਿ ਮੈਂ ਹਮੇਸ਼ਾ ਤੋਂ BJP ਸੀਗੀ, ਜ਼ਬਰਦਸਤੀ ਮੈਨੂੰ ਲਿਜਾਇਆ ਗਿਆ, ਮੇਰਾ ਫੋਨ ਬੰਦ ਕੀਤਾ ਗਿਆ, ਮੈਨੂੰ ਧਮਕਾਇਆ ਗਿਆ। ਔਰ ਜਦੋਂ ਹੁਣ ਉਹ ਆਪਣਾ ਵਾਪਸ ਆਏ ਨੇ ਔਰ ਪਾਰਟੀ 'ਚ ਉਹਨਾਂ ਦਾ ਕਹਿਣਾ ਮੈਂ ਪਾਰਟੀ ਸੀ, ਪਾਰਟੀ 'ਚ ਹਾਂ, ਪਾਰਟੀ 'ਚ ਰਵਾਂਗਾ। ਔਰ ਦੋ ਲੋਕ ਜਿਨ੍ਹਾਂ ਨਾਲ ਇਹਨਾਂ ਨੇ ਮੇਅਰ ਦਾ ਵਾਅਦਾ ਕੀਤਾ ਸੀ ਔਰ ਪੂਰਾ ਨਹੀਂ ਕੀਤਾ, ਉਹ ਦੋਨੋਂ ਦਲਿਤ ਮਹਿਲਾਵਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ ਹੈ। ਉਹਨਾਂ ਦਾ ਭਾਰਤੀ ਜਨਤਾ ਪਾਰਟੀ ਦੇ ਸਵਾਗਤ ਹੈ। ਅੱਜ ਦਿੱਲੀ ਦੇ ਵਿੱਚ ਸਾਡੇ ਜਿਹੜੇ ਰਾਸ਼ਟਰੀ ਮਹਾਮੰਤਰੀ ਨੇ ਔਰ ਚੰਡੀਗੜ੍ਹ ਚੁਣਾਵ ਦੇ ਪ੍ਰਭਾਰੀ ਨੇ ਵਿਨੋਦ ਤਾਵੜੇ ਜੀ, ਉਹਨਾਂ ਦੇ ਹੱਥੋਂ ਜਿਹੜਾ ਹੈ ਇਹ ਤਿੰਨ ਲੋਕਾਂ ਨੂੰ ਅਸੀਂ ਜੁਆਇਨ ਕਰਾਇਆ।
ਜੀ ਜੀ ਸੂਦ ਸਾਹਿਬ, ਤਿੰਨ ਕੌਂਸਲਰ ਨੇ, ਇੱਕ ਵਾਰ ਫਿਰ ਨਾਮਾਂ ਨਾਮਾਂ ਦਾ ਜ਼ਿਕਰ ਕਰ ਦਿਓ, ਕਿਹੜੇ ਕਿਹੜੇ ਤਿੰਨ ਕੌਂਸਲਰ ਨੇ?
ਮੈਂ ਇੱਕ ਤਾਂ ਨੇ ਜੀ ਨੇਹਾ ਜੀ, ਪੂਨਮ ਜੀ, ਨੇਹਾ ਜੀ ਵਾਰਡ ਨੰਬਰ ਉੱਨੀ ਤੋਂ, ਪੂਨਮ ਜੀ ਵਾਰਡ ਨੰਬਰ ਸੋਲਾਂ ਤੋਂ ਔਰ ਉਸ ਦੇ ਨਾਲ ਨਾਲ ਕਾਲਾ ਜੀ ਵਾਰਡ ਨੰਬਰ ਵੀਹ ਤੋਂ।
ਜੀ
ਉਹਨਾਂ ਉਹਨਾਂ ਦਾ ਕਹਿਣਾ ਹੈ ਕਿ ਮੈਂ ਜੁਆਇਨ ਨਹੀਂ ਕਰ ਰਿਹਾ, ਮੈਂ ਪਹਿਲਾਂ ਵੀ ਪਾਰਟੀ ਸੀ, ਪਾਰਟੀ 'ਚ ਹੈ, ਵਿੱਚ ਜੇ ਇਹਨਾਂ ਨੂੰ ਗੁੰਮਰਾਹ ਕਰਕੇ ਆਮ ਆਦਮੀ ਪਾਰਟੀ ਨੇ ਡਰਾ ਧਮਕਾ ਕੇ ਜਿਹੜਾ ਹੈ ਇਹਨਾਂ ਨੂੰ ਫੋਨ ਬੰਦ ਕਰਕੇ punjab police ਦੇ ਸਾਏ ਦੇ ਵਿੱਚ ਰੱਖਿਆ ਗਿਆ ਔਰ ਅੱਜ ਆਪਣੇ ਪਾਰਟੀ ਦੇ ਵਿੱਚ ਫਿਰ ਤੋਂ ਵਾਪਸ ਨੇ।
ਨਹੀਂ ਸੂਦ ਸਾਹਿਬ, ਹੁਣ ਅਗਲੀ BJP ਦੀ ਚੰਡੀਗੜ੍ਹ ਮੇਅਰ ਦੀ ਚੋਣ ਨੂੰ ਲੈ ਕੇ ਰਣਨੀਤੀ ਕੀ ਹੈ? ਕਿਉਂਕਿ ਪਹਿਲਾਂ ਸੁਪਰੀਮ ਕੋਰਟ ਦੇ ਵਿੱਚ ਮਾਮਲਾ ਚੱਲ ਰਿਹਾ, ਸੁਪਰੀਮ ਕੋਰਟ ਦੇ ਸੁਣਵਾਈ ਵੀ ਹੋਣੀ ਹੈ, ਉਸ ਤੋਂ ਪਹਿਲਾਂ ਇੱਕ ਵੱਡੀ ਡਿਵੈਲਪਮੈਂਟ ਤੇ ਇਸ ਜੁਆਇਨਿੰਗ ਤੋਂ ਬਾਅਦ ਚ ਕਿਉਂਕਿ ਗੱਲ ਅੰਕੜੇ ਦੀ ਕੀਤੀ ਜਾਵੇ ਤਾਂ ਐਮਪੀ ਕਿਰਨ ਖੇਰ ਦੀ ਵੋਟ ਮਿਲਾ ਕੇ ਹੁਣ ਅਠਾਰਾਂ ਦਾ ਜਿਹੜਾ ਕਿ ਅੰਕੜਾ ਵੀ ਤੁਹਾਡਾ ਅਠਾਰਾਂ ਤੇ ਪਹੁੰਚ ਗਿਆ। ਅਗਲੀ ਰਣਨੀਤੀ ਕੀ ਹੋਵੇਗੀ ਹੁਣ BJP ਦੀ?
ਸਭ ਤੋਂ ਪਹਿਲਾਂ ਤਾਂ ਜੀ ਚੰਡੀਗੜ੍ਹ ਦੇ ਜਿਹੜੇ ਮੇਅਰ ਨੇ ਸੋਨੇਕਰ ਜੀ, ਉਹਨਾਂ ਨੇ ਆਪਣੇ ਪਦ ਤੋਂ ਅਸਤੀਫਾ ਦੇ ਦਿੱਤਾ ਔਰ ਇਸ ਕਰਕੇ ਜਿਹੜਾ ਹੈ ਮੈਂ ਸਮਝਦਾ ਕਿ ਇੱਕ ਵਕੀਲ ਦੇ ਨਾਤੇ ਵੀ ਕਿ ਅੱਗੇ ਕੱਲ ਸੁਪਰੀਮ ਕੋਰਟ ਕੀ ਫੈਸਲਾ ਦਿੰਦਾ ਹੈ, ਲੇਕਿਨ ਮੈਟਰ ਜਿਹੜਾ ਹੈ ਉਹ ਮੇਅਰ ਇਲੈਕਸ਼ਨ ਵੀ ਚੈਲੰਜ ਕੀਤਾ ਗਿਆ ਸੀਗਾ।
ਜੀ
ਇਹ ਮੈਟਰ ਜਿਹੜਾ ਹੈ ਹੁਣ ਆਪਣੇ ਆਪ ਦੇ ਵਿੱਚ ਹੀ ਇਨਫੈਕਚੁਅਸ ਹੋ ਗਿਆ।
ਜੀ
ਅੱਗੇ ਸੁਪਰੀਮ ਕੋਰਟ ਔਰ ਹਾਈ ਕੋਰਟ ਇਹ ਫੈਸਲਾ ਦੇਣਗੇ। ਔਰ ਦੂਸਰਾ ਜਿਹੜਾ ਹੈਗਾ ਨੰਬਰ ਗੇਮ ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਪਹਿਲਾਂ ਵੀ ਸਭ ਤੋਂ ਵੱਡੀ ਪਾਰਟੀ ਸੀ, ਅੱਜ ਅਸੀਂ ਸਭ ਤੋਂ ਵੱਡੀ ਪਾਰਟੀ ਹਾਂ, ਸਾਡੇ ਕੋਲ ਪੂਰਨ ਬਹੁਮਤ ਹੈ। ਔਰ ਜਦੋਂ ਵੀ ਦੁਬਾਰਾ ਚੁਣਾਵ ਕਰਾਏ ਜਾਂਦੇ ਆ, ਮੈਂ ਹਮੇਸ਼ਾ ਤੋਂ ਕਹਿੰਦਾ ਰਿਹਾ mayor, senior deputy mayor, deputy mayor ਤੇ ਸੀਨੀਅਰ ਡਿਪਟੀ ਮੇਅਰ ਦਾ ਚੁਣਾਵ ਤਾਂ ਪਹਿਲਾਂ ਹੀ ਕੋਈ ਨਾ ਚੈਲੰਜ ਹੋਇਆ, ਉਹ ਬਿਲਕੁਲ ਵੈਲਿਡ ਚੁਣਾਵ ਹੈ। ਔਰ ਮੇਅਰ ਦੇ ਪਦ ਦੇ ਉੱਤੇ ਫੇਰ ਤੋਂ ਭਾਰਤੀ ਜਨਤਾ ਪਾਰਟੀ ਪੂਰਨ ਬਹੁਮਤ ਨਾਲ ਆਏਗੀ। ਔਰ ਮੈਂ ਇੱਕ ਹੋਰ ਚੀਜ਼ ਦੁਹਰਾਉਣਾ ਚਾਹਾਂਗਾ, ਹਾਲੇ ਬਹੁਤ ਸਾਰੇ ਹੋਰ ਲੋਕਾਂ ਦਾ ਸਮਰਥਨ ਭਾਰਤੀ ਜਨਤਾ ਪਾਰਟੀ ਦੇ ਮੇਅਰ ਕੈਂਡੀਡੇਟ ਨੂੰ ਮਿਲੇਗਾ।
ਨਹੀਂ ਸੂਦ ਸਾਹਿਬ, ਹੁਣ ਇਹਦੇ ਕੀ ਮਾਇਨੇ ਕੱਢੇ ਜਾਣ ਜਿਹੜੇ ਕਿ BJP ਦੇ ਮੇਅਰ ਦੇ ਵੱਲੋਂ ਅਸਤੀਫਾ ਦਿੱਤਾ ਗਿਆ, ਤਿੰਨ ਜਿਹੜੀਆਂ ਕਿ ਜੁਆਇਨਿੰਗ ਹੋਈਆਂ ਨੇ, ਤੇ ਕੀ ਜਿਹੜੇ ਤਿੰਨ ਜੁਆਇਨ ਕੀਤੇ ਨੇ ਕੌਂਸਲਰ BJP ਦੇ ਵਿੱਚ, ਉਹਨਾਂ ਦੇ ਵਿੱਚੋਂ ਕਿਸੇ ਨੂੰ ਮੇਅਰ ਦੀ ਜ਼ਿੰਮੇਵਾਰੀ ਦਿੱਤੀ ਜਾਵੇਗੀ?
ਨਹੀਂ, ਐਸਾ ਅਸੀਂ ਕਿਸੇ ਨਾਲ ਕੋਈ ਵੀ ਕਿਸੇ ਤਰੀਕੇ ਦਾ ਕੋਈ ਪ੍ਰੋਮਿਸ ਨਹੀਂ ਹੈ।
ਹੂੰ
ਬਾਕੀ ਸਾਡੀ ਪਾਰਟੀ ਹਾਈ ਕਮਾਨ ਹੈ ਜਿਹੜੀ ਇਸ ਚੀਜ਼ ਤੇ ਡਿਸੀਜਨ ਲੈਂਦੀ ਹੈ। ਪਾਰਟੀ ਹਾਈ ਕਮਾਨ ਜੋ ਵੀ ਆਦੇਸ਼ ਕਰੇਗੀ ਉਸੇ ਹਿਸਾਬ ਦੇ ਨਾਲ ਪਾਰਟੀ ਦਾ ਹਰ ਕਾਰਜਕਰਤਾ, ਪਾਰਟੀ ਦਾ ਹਰ ਕੌਂਸਲ ਉਸ ਆਦੇਸ਼ ਨੂੰ ਮੰਨੇਗਾ।
ਸੂਦ ਸਾਹਿਬ, ਜੇਕਰ ਤੀਹ ਜਨਵਰੀ ਦੀ ਗੱਲ ਕੀਤੀ ਜਾਵੇ, ਜਿਸ ਦਿਨ BJP ਦਾ ਮੇਅਰ ਬਣਦਾ, ਉਸ ਤੋਂ ਬਾਅਦ ਚ ਆਮ ਆਦਮੀ ਪਾਰਟੀ ਸਿੱਧੇ ਤੌਰ ਤੇ ਗੜਬੜੀ ਦੇ ਇਲਜ਼ਾਮ ਲਗਾਏ ਗਏ। ਪਿਛਲੇ ਦਿਨੀ ਸੁਪਰੀਮ ਕੋਰਟ ਦੇ ਸੁਣਵਾਈ ਹੋਈ, ਸੁਪਰੀਮ ਕੋਰਟ ਦੇ ਚੀਫ ਜਸਟਿਸ ਦੇ ਵੱਲੋਂ ਕਾਫੀ ਸਖਤ ਤਲਖ ਜਿਹੜੀਆਂ ਟਿੱਪਣੀਆਂ ਵੀ ਕੀਤੀਆਂ ਗਈਆਂ, ਜੋ ਕਿ ਪ੍ਰੀਜ਼ਾਈਡਿੰਗ ਆਫੀਸਰ ਦੀ ਜਿਹੜੀ ਕਿ ਵੀਡੀਓ ਸੁਪਰੀਮ ਕੋਰਟ ਦੇ ਵਿੱਚ ਦਿਖਾਈ ਗਈ।
ਨਹੀਂ, ਮੇਰਾ ਸਿਰਫ ਇਹਦੇ ਤੇ ਕਹਿਣਾ ਜੀ ਕਿ ਪ੍ਰਸਾਈਡਿੰਗ ਆਫੀਸਰ ਦੀ ਜਿਹੜੀ ਵੀਡੀਓ ਦਿਖਾਈ ਗਈ ਹੈ, ਕਿਤੇ ਵੀ ਉਹਦੇ 'ਚ ਕਿਤੇ ਟਿਕ ਲੱਗੀ ਨਹੀਂ ਦਿਖਾਈ। ਉਹਨਾਂ ਦੇ ਹੱਥ ਦੀ ਕੋਈ ਮੂਵਮੈਂਟ ਤੋਂ ਜੇ ਕਨਕਲੂਜਨ ਕੱਢਿਆ ਜਾਵੇ, ਬਾਕੀ ਮੈਟਰ ਸਬਜੂਡਾਈਜ਼ ਹੈ, ਉਹ ਸਾਹਮਣੇ ਆਏਗਾ।
ਹੂੰ
ਉਹ ਜੋ ਵੀ ਫੈਸਲਾ ਹੋਏਗਾ ਕੋਰਟ ਦੇ ਵਿੱਚ ਦੁੱਧ ਦਾ ਦੁੱਧ ਪਾਣੀ। ਲੇਕਿਨ ਜਿਹੜੀ ਅਸੀਂ ਗੱਲ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਔਰ ਕਾਂਗਰਸ ਦੇ ਲੋਕਾਂ ਨੇ ਆਪਣੇ ਕਾਉਂਸਲਰਸ ਨੂੰ ਜਿਹੜਾ ਹੈ ਧਮਕਾਇਆ ਹੈ, ਉਹਨਾਂ ਨੂੰ ਬੰਦੂਕਾਂ ਦੇ ਸਾਏ 'ਚ ਰੱਖਿਆ, punjab police ਦੇ ਡਰ 'ਚ ਰੱਖਿਆ। ਅੱਜ ਔਰ ਮੈਂ ਇਹ ਬਾਰ-ਬਾਰ ਤੁਸੀਂ ਕਹੋਗੇ ਤੁਹਾਡੇ ਚੈਨਲ ਤੇ ਹੀ ਮੈਂ ਕਿਹਾ ਸੀ ਕਿ ਜਦੋਂ ਵੀ ਉਹ ਇਸ ਚੀਜ਼ ਤੋਂ, ਇਸ ਤਣਾਅ ਤੋਂ ਮੁਕਤ ਹੋਣਗੇ, ਇਸ ਪ੍ਰੈਸ਼ਰ ਤੋਂ ਮੁਕਤ ਹੋਣਗੇ, ਆਪਣੇ ਵਿਵੇਕ ਨਾਲ ਕੰਮ ਕਰਨਗੇ। ਅੱਜ ਇਸੇ ਕਰਕੇ ਉਹਨਾਂ ਨੇ ਜਿਹੜਾ ਇੱਕ ਵੱਡੀ ਬਗਾਵਤ ਉਹਨਾਂ ਦੀ ਪਾਰਟੀ ਦੇ ਵਿੱਚ ਹੋਈ ਹੈ।
ਜੀ
ਔਰ ਸਾਡੇ ਵੀ ਜਿਹੜੇ ਸਾਥੀ ਕੌਂਸਲਰ ਨੂੰ ਡਰਾ ਧਮਕਾ ਕੇ ਲੈ ਗਏ ਸੀ, ਉਹਨਾਂ ਨੇ ਵੀ ਆਪਣੇ ਵਿਚਾਰ ਰੱਖੇ ਨੇ ਕਿ ਮੈਂ ਆਪਣੀ ਪਾਰਟੀ ਦੇ ਵਿੱਚ ਸੀ, ਹੈ ਔਰ ਰਵਾਂਗਾ।
ਜੀ ਸੂਦ ਸਾਹਿਬ, ਹਾਲਾਂਕਿ ਮਾਮਲਾ ਜਿਵੇਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਸੁਪਰੀਮ ਕੋਰਟ ਦੇ ਵਿੱਚ ਹੈ, ਜੇਕਰ ਕੋਈ ਰੀ ਇਲੈਕਸ਼ਨ ਦੀ ਨੌਬਤ ਆਉਂਦੀ ਹੈ ਜਾਂ ਕਿਸ ਤਰ੍ਹਾਂ ਦੇ ਸੁਪਰੀਮ ਕੋਰਟ ਦੇ ਵੱਲੋਂ ਕੋਈ ਆਦੇਸ਼ ਦਿੱਤੇ ਜਾਂਦੇ ਨੇ, ਤਾਂ ਫਿਰ BJP ਹੁਣ ਕਿੰਨੀ ਤਾਕਤਵਰ ਸਮਝਦੇ ਹੋ, ਜਾਂ ਪਹਿਲਾਂ ਦੇ ਨਾਲੋਂ ਜੇਕਰ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਕੀ ਹੁਣ BJP ਤੁਹਾਨੂੰ ਲੱਗਦਾ ਕਿ ਸਥਿਤੀ ਦੇ ਵਿੱਚ ਹੈ ਕਿ ਜੇਕਰ ਇਲੈਕਸ਼ਨ ਹੁੰਦੀ ਵੀ ਹੈ ਤਾਂ ਫਿਰ BJP ਦਾ ਮੇਅਰ ਬਣੇਗਾ?
ਦੇਖੋ ਜੀ, ਇਲੈਕਸ਼ਨ ਤਾਂ ਹੋਣਾ ਹੀ ਹੈ। ਇਲੈਕਸ਼ਨ ਤਾਂ ਤੁਹਾਡਾ ਮੇਅਰ ਨੇ ਜਦ ਰੈਜ਼ਿਗਨੇਸ਼ਨ ਕਰ ਦਿੱਤਾ ਤਾਂ ਹੁਣ ਮੇਅਰ ਦੀ ਜਿਹੜੀ ਰੈਜ਼ਿਗਨੇਸ਼ਨ ਹੈ, ਉਸ ਤੋਂ ਬਾਅਦ ਉਹ ਮੇਅਰ ਦੀ ਪੋਸਟ ਵੇਕੈਂਟ ਹੈ, ਉੱਥੇ ਇਲੈਕਸ਼ਨ ਜਿਹੜਾ ਹੈਗਾ ਐਕਟ ਦੇ ਮੁਤਾਬਿਕ ਹੋਏਗਾ।
ਹੂੰ
ਔਰ ਮੈਂ ਹੰਡਰਡ ਪਰਸੈਂਟ ਕਹਿ ਰਿਹਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਇੱਕ ਵੱਡੇ ਬਹੁਮਤ ਦੇ ਨਾਲ ਫਿਰ ਤੋਂ ਆਪਣਾ ਮੇਅਰ ਕੈਂਡੀਡੇਟ ਬਣਾਏਗੀ।
ਠੀਕ ਹੈ, ਆ ਠੀਕ ਹੈ ਸੂਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਅਰੁਣ ਸੂਦ BJP ਆਗੂ ਸਾਡੇ ਨਾਲ ਜੁੜੇ, ਉਹਨਾਂ ਦੇ ਵੱਲੋਂ ਇਹ ਵੱਡੀ ਜਾਣਕਾਰੀ ਦਿੱਤੀ ਗਈ। ਆਮ ਆਦਮੀ ਪਾਰਟੀ ਦੇ ਤਿੰਨ ਕੌਂਸਲਰ BJP ਦੇ ਵਿੱਚ ਸ਼ਾਮਲ ਹੋਏ ਨੇ। ਹਾਲਾਂਕਿ ਉਹਨਾਂ ਨੇ ਵੀ ਆਮ ਆਦਮੀ ਪਾਰਟੀ ਤੇ ਇਲਜ਼ਾਮ ਲਗਾਇਆ ਕਿ ਡਰਾ ਧਮਕਾ ਕੇ ਉਹਨਾਂ ਦੇ ਵੱਲੋਂ ਉਹਨਾਂ ਨੂੰ ਲਿਜਾਇਆ ਗਿਆ ਸੀਗਾ ਤੇ ਮੁੜ ਤੋਂ ਜਿਹੜੇ ਕਿ ਪਾਰਟੀ ਦਾ ਹਿੱਸਾ ਬਣੇ ਨੇ, BJP ਦੇ ਵਿੱਚ ਸ਼ਾਮਲ ਹੋਏ ਨੇ। BJP ਦੇ ਕੋਲ ਕੌਂਸਲਰਾਂ ਦੀ ਗਿਣਤੀ ਹੁਣ ਇਸ ਦੇ ਨਾਲ ਸਤਾਰਾਂ ਹੋ ਗਈ ਹੈ। ਐਮਪੀ ਕਿਰਨ ਖੇਰ ਦੀ ਵੋਟ ਦੇ ਨਾਲ ਅਠਾਰਾਂ ਗਿਣਤੀ ਹੋ ਜਾਵੇਗੀ। ਜਿਵੇਂ ਕਿ ਅਰੁਣ ਸੂਦ ਹੀ ਜਾਣਕਾਰੀ ਦੇ ਰਹੇ ਸਨ ਕਿ BJP ਦੇ ਮੇਅਰ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਤੇ ਉਸ ਤੋਂ ਬਾਅਦ ਚ ਮੁੜ ਤੋਂ ਜਿਹੜੀ ਕਿ ਚੋਣ ਹੋਵੇਗੀ, ਕਿਉਂਕਿ ਮੇਅਰ ਦਾ ਅਹੁਦਾ ਜਿਹੜਾ ਅਹੁਦਾ ਜਿਹੜਾ ਖਾਲੀ ਹੋ ਗਿਆ ਤੇ ਵੱਡਾ ਦਾਅਵਾ ਵੀ ਅਰੁਣ ਸੂਦ ਦੇ ਵੱਲੋਂ ਕੀਤਾ ਗਿਆ ਕਿ ਹੁਣ ਮੁੜ ਤੋਂ BJP ਦਾ ਮੇਅਰ ਹੀ ਬਣੇਗਾ। ਹਾਲਾਂਕਿ ਜਦੋਂ ਸਿੱਧੇ ਤੌਰ ਤੇ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਜਿਹੜੇ ਤਿੰਨ ਆਪ ਦੇ ਤਿੰਨ ਕੌਂਸਲਰ BJP ਦੇ ਵਿੱਚ ਸ਼ਾਮਲ ਹੋਏ ਨੇ ਤਾਂ ਕੀ ਉਹਨਾਂ ਚੋਂ ਕਿਸੇ ਨੂੰ ਜ਼ਿੰਮੇਵਾਰੀ ਦਿੱਤੀ ਜਾਵੇਗੀ, ਤਾਂ ਉਹਨਾਂ ਨੇ ਇਹ ਵੀ ਜ਼ਰੂਰ ਕਿਹਾ ਕਿ ਉਹਨਾਂ ਦੇ ਨਾਲ ਕੋਈ ਵੀ ਅਜਿਹੀ ਕਮਿਟਮੈਂਟ, ਕੋਈ ਵੀ ਅਜਿਹਾ ਵਾਅਦਾ ਨਹੀਂ ਕੀਤਾ ਗਿਆ। ਸੋ ਸਾਡੇ ਨਾਲ ਸਾਡੇ ਸਹਿਯੋਗੀ ਮਨੋਜ ਰਾਠੀ ਵੀ ਜੁੜੇ ਹੋਏ ਨੇ। ਮਨੋਜ, ਚੰਡੀਗੜ੍ਹ ਦੀ ਸਿਆਸਤ ਦੇ ਵਿੱਚ ਵੱਡਾ ਧਮਾਕਾ, ਸੁਪਰੀਮ ਕੋਰਟ ਦੇ ਸੁਣਵਾਈ ਹੋਣ ਤੋਂ ਪਹਿਲਾਂ ਤਿੰਨ ਜੁਆਇਨਿੰਗ ਹੋਈਆਂ ਨੇ, ਕੀ ਕੁਝ ਜਾਣਕਾਰੀ ਇਸ ਨੂੰ ਚੰਡੀਗੜ੍ਹ ਦੀ ਸਿਆਸਤ ਦੇ ਨਾਲ ਲਿਹਾਜ਼ ਦੇ ਨਾਲ ਕਿਵੇਂ ਵੇਖਿਆ ਜਾਵੇ ਤੇ ਜੋ ਇੰਡੀਆ ਅਲਾਈਅੰਸ ਦਾ ਜਿਹੜਾ ਕਿ ਇੰਡੀਆ ਅਲਾਈਅੰਸ ਦਾ ਪਹਿਲਾ ਅਲਾਈਅੰਸ ਜਿਹੜਾ ਕਿ ਗੱਠਜੋੜ ਹੋਇਆ ਸੀ ਉਹ ਚੰਡੀਗੜ੍ਹ ਦੇ ਵਿੱਚ ਹੋਏਗਾ, ਉਸ ਦੇ ਲਿਹਾਜ਼ ਨਾਲ ਕਿਵੇਂ ਵੇਖਿਆ ਜਾਵੇ?
ਦੇਖੋ ਪਰਵਿੰਦਰ, ਬਹੁਤ ਕਹਿ ਸਕਦੇ ਹਾਂ ਕਿ ਬਹੁਤ ਵੱਡਾ ਉਲਟਫੇਰ ਕਹਿ ਸਕਦੇ ਹਾਂ, ਬਹੁਤ ਵੱਡਾ, ਕਿਉਂਕਿ ਪਿਛਲੇ ਦਿਨਾਂ ਜੋ ਵੀ ਚੀਜ਼ਾਂ ਹੋਈ, ਤੀਹ ਜਨਵਰੀ ਨੂੰ ਮੇਅਰ ਇਲੈਕਸ਼ਨ ਹੋਏ, ਗੜਬੜੀ ਦੇ ਇਲਜ਼ਾਮ ਲਾਏ, ਹਾਈ ਕੋਰਟ ਜਿਹੜਾ ਹੈ ਉੱਥੇ ਪਾਈ, ਉਸ ਤੋਂ ਬਾਅਦ ਸੁਪਰੀਮ ਕੋਰਟ ਜਿਹੜਾ ਅਲਾਈਅੰਸ ਹੈ ਗਿਆ। ਲੇਕਿਨ ਹੁਣ ਅਸੀਂ ਸਾਡੀ ਖਬਰ ਤੇ ਮੋਹਰ ਲੱਗੀ, ਅਸੀਂ ਪਹਿਲਾਂ ਹੀ ਦੱਸਤਾ ਸੀਗਾ ਕਿ ਤਿੰਨ ਜਿਹੜੇ ਪਾਰਸ਼ਦ ਨੇ, ਤਿੰਨ ਜਿਹੜੇ ਕਾਉਂਸਲਰਸ ਨੇ ਆਮ ਆਦਮੀ ਪਾਰਟੀ ਦੇ, ਉਹ BJP ਦੇ ਸੰਪਰਕ 'ਚ ਨੇ। ਉਹਦਾ ਕਾਰਨ ਕੀ ਸੀ ਕਿ ਲਗਾਤਾਰ ਉਹ ਤਿੰਨ ਚਾਰ ਦਿਨਾਂ ਤੋਂ ਉਹਨਾਂ ਦੇ ਫੋਨ ਸੁੱਚ ਆਫ ਜਾ ਰਹੇ ਸੀ ਤੇ ਕਿਤੇ ਨਾ ਕਿਤੇ ਖਦਸ਼ਾ ਸੀ, ਆਮ ਆਦਮੀ ਪਾਰਟੀ ਨੂੰ ਵੀ ਇਹ ਖਦਸ਼ਾ ਸੀ ਕਿ ਜਿਹੜੇ ਤਿੰਨ ਕਾਉਂਸਲਰਸ ਨੇ, ਨੇਹਾ ਮੁਸਾਫਤ ਵਾਰਡ ਨੰਬਰ ਇੱਕੀ ਤੋਂ, ਪੂਨਮ ਤੇ ਗੁਰਚਰਨ ਕਾਲਾ, ਇਹ ਤਿੰਨ ਆ, ਕਿਉਂਕਿ ਗੁਰਚਰਨ ਕਾਲਾ ਤਾਂ ਜਿੱਦਾਂ ਅਰੁਣ ਸੂਦ ਨੇ ਵੀ ਦੱਸਿਆ ਕਿ ਪਹਿਲਾਂ BJP 'ਚ ਸੀਗੇ, ਲੇਕਿਨ ਇਹਨਾਂ ਨੇ ਥੋੜੇ ਦਿਨ ਪਹਿਲਾਂ ਹੀ ਆਮ ਆਦਮੀ ਪਾਰਟੀ ਜਿਹੜੀ ਹੈਗੀ ਉਹ ਜੁਆਇਨ ਕੀਤੀ ਸੀ, ਲੇਕਿਨ ਦੁਬਾਰਾ ਤੋਂ ਹੁਣ ਉਹਨਾਂ ਨੇ ਵਾਪਸੀ ਕੀਤੀ ਹੈ ਔਰ ਉਹ ਆਪਣੇ ਨਾਲ ਨੇਹਾ ਮੁਸਾਫਤ ਨੂੰ ਲੈ ਕੇ ਆਏ ਹੈ, ਉਹ ਆਪਣੇ ਨਾਲ ਪੂਨਮ ਨੂੰ ਲੈ ਕੇ ਆਏ ਹੈ। ਤਾਂ ਕਹਿ ਸਕਦੇ ਬਹੁਤ ਵੱਡੀ ਮੋਟੋ। ਲੇਕਿਨ ਇੱਕ ਹੈਰਾਨ ਕਰ ਦੇਣੇ ਵਾਲੀ ਗੱਲ ਪਰਮਿੰਦਰ ਜ਼ਰੂਰ ਸਾਹਮਣੇ ਆ ਰਹੀ ਹੈ ਕਿ ਤਿੰਨ ਦਿਨ ਪਹਿਲਾਂ ਜਦ ਇਹ ਚੰਡੀਗੜ੍ਹ ਨਗਰ ਨਿਗਮ ਤੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਅਨਸ਼ਨ ਤੇ ਬੈਠੀ ਸੀ ਆਮ ਆਦਮੀ ਪਾਰਟੀ, ਉਹਦੇ ਵਿੱਚ ਸਭ ਤੋਂ ਅੱਗੇ ਸਭ ਤੋਂ ਅੱਗੇ ਨੇਹਾ ਮੁਸਾਫਤ ਤੇ ਪੂਨਮ ਜਿਹੜੀ ਹੈ ਉਹ ਤੇ ਕਾਲਾ, ਇਹ ਤਿੰਨੋਂ ਬੈਠਦੇ ਸੀ।
ਹੂੰ
ਲੇਕਿਨ ਅਚਾਨਕ ਅਚਾਨਕ ਇਸ ਤਰ੍ਹਾਂ ਦਾ ਕੀ ਗੱਲ ਹੋਈ ਕਿ ਉਹ BJP 'ਚ ਸ਼ਾਮਿਲ ਹੋ ਗਏ?
ਜੀ
ਸਵਾਲ ਤਾਂ ਬੜੇ ਖੜੇ, ਬੜੇ ਹੈਰਾਨ ਕਹਿ ਸਕਦੇ ਕਿ ਬਿਲਕੁਲ ਉਲਟ ਫੇਰ ਹੋ ਗਿਆ। ਹੁਣ ਜਿਹੜੀ ਆਪਾਂ ਗੱਲ ਕਰੀਏ, ਮੈਜੋਰਟੀ ਪੂਰੀ BJP ਦੇ ਕੋਲ ਹੈ। ਜਿੱਦਾਂ ਚੌਦਾਂ ਪਹਿਲਾਂ ਸੀਗੇ, ਤਿੰਨ ਹੋਰ ਹੋ ਗਏ ਸਤਾਰਾਂ, ਸਤਾਰਾਂ ਦੇ ਇੱਕ ਐਮਪੀ ਕਿਰਨ ਖੇਰ ਦੀ ਵੋਟ ਹੈ ਅਠਾਰਾਂ, ਤੇ ਸ਼੍ਰੋਮਣੀ ਅਕਾਲੀ ਦਲ ਜਾਂ ਫਿਰ ਕੋਈ ਹੋਰ ਪਾਰਟ ਬਣਦਾ ਹੈ, ਮੈਜੋਰਟੀ ਪੂਰੀ ਪੂਰੀ ਹੈ। ਤੇ ਹੁਣ ਦੂਜੀ ਪਾਰਟੀਆਂ ਨੂੰ ਬਹੁਤ ਵੱਡਾ ਝਟਕਾ ਹੈ, ਖਾਸ ਤੌਰ ਤੇ ਆਮ ਆਦਮੀ ਪਾਰਟੀ ਨੂੰ ਸਭ ਤੋਂ ਵੱਡਾ ਝਟਕਾ ਹੈ।
ਹੂੰ
ਤੇਰਾਂ ਕਾਉਂਸਲਰ ਸੀਗੇ, ਹੁਣ ਰਹਿ ਚੁੱਕੇ ਨੇ ਸਿਰਫ ਦਸ, ਯਾਨੀ ਕਿ ਦਸ ਹੁਣ ਜਿਹੜੇ ਕਾਉਂਸਲਰ ਆਮ ਆਦਮੀ ਪਾਰਟੀ ਕੋਲ ਹੈ ਤੇ ਸੱਤ ਜਿਹੜੇ ਅਲਾਈਅੰਸ ਦੇ ਕਾਂਗਰਸ ਕੋਲ, ਯਾਨੀ ਕਿ ਉਹਨਾਂ ਦੇ ਕੋਲ ਹੁਣ ਸਤਾਰਾਂ, ਯਾਨੀ ਕਿ ਬਿਲਕੁਲ ਸੇਮ ਸੇਮ ਹੋ ਚੁੱਕਿਆ ਹੈ, ਸਤਾਰਾਂ ਪਲੱਸ ਸਤਾਰਾਂ।
ਹੂੰ
ਲੇਕਿਨ ਇੱਕ ਵੋਟ ਹੁਣ ਜ਼ਿਆਦਾ ਹੈ BJP ਦੇ ਕੋਲ, ਹੁਣ ਇੱਕ ਵੋਟ ਜ਼ਿਆਦਾ ਹੈ, ਯਾਨੀ ਕਿ ਇੱਕ ਵੋਟ ਜਿਹੜੀ ਹੈ ਉਹ ਐਮਪੀ ਕਿਰਨ ਖੇਰ ਦੀ, ਯਾਨੀ ਕਿ ਸਿੱਧੀ ਸਿੱਧੀ ਜੇਕਰ ਇਲੈਕਸ਼ਨ ਇਲੈਕਸ਼ਨ ਤਾਂ ਹੋਣਾ ਹੀ ਹੈ, ਕਿਉਂਕਿ ਜਿੱਦਾਂ ਅਰੁਣ ਸੂਦ ਵੀ ਦੱਸ ਰਹੇ ਸੀਗੇ ਤੇ ਸਾਡੀ ਵੀ ਐਕਸਪਰਟਸ ਨਾਲ ਗੱਲ ਹੋ ਰਹੀ ਸੀਗੀ, ਜਿਹੜੇ ਸੀਨੀਅਰ ਕਾਉਂਸਲਰ ਰਹੇ ਨੇ ਉਹਨਾਂ ਨਾਲ ਸਾਡੀ ਗੱਲਬਾਤ ਹੋ ਰਹੀ ਸੀ ਕਿ ਜੇਕਰ ਮਨੋਜ ਸੋਨਕਰ ਨੇ ਅਸਤੀਫਾ ਦਿੱਤਾ, ਮੇਅਰ ਨੇ ਅਸਤੀਫਾ ਦਿੱਤਾ ਤੇ ਉਹ ਇਲੈਕਸ਼ਨ ਹੋਣੇ ਹੀ ਹੋਣੇ।
ਹੂੰ
ਲੇਕਿਨ ਪਰਮਿੰਦਰ, ਇਹਦੇ ਵਿੱਚ ਇੱਕ ਹੋਰ ਵੱਡਾ ਬੜਾ ਜ਼ਰੂਰ ਚੀਜ਼ ਹੈ, ਕਿਉਂਕਿ ਇਸ ਵਾਰੀ ਐਸਸੀ ਦੀ ਜਿਹੜੀ ਹੈ ਰਿਜ਼ਰਵ ਮੇਅਰ ਦੀ ਹੈਗੀ ਹੈ ਜਿਹੜੀ, ਔਰ ਨੇਹਾ ਮੁਸਾਫਤ ਵੀ ਐਸਸੀ ਚ ਆਂਦੀ ਹੈ ਜੇ ਆਪਾਂ ਗੱਲ ਕਰੀਏ, ਪੂਨਮ ਵੀ, ਤਾਂ ਕਿਤੇ ਨਾ ਹੁਣ ਕਿਸ ਨੂੰ ਮੇਅਰ ਦੀ ਸੀਟ ਜਾਏਗੀ?
ਜੀ
ਹਾਲਾਂਕਿ ਅਰੁਣ ਸੂਦ ਜ਼ਰੂਰ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਸਾਡਾ ਕੋਈ ਕਿਸੇ ਨਾਲ ਪ੍ਰੋਮਿਸ ਨਹੀਂ ਹੋਇਆ, ਨਾ ਕੋਈ ਕਿਸੇ ਤਰ੍ਹਾਂ ਦਾ ਕੋਈ ਗੱਲਬਾਤ ਹੋਈ ਹੈ, ਉਹ ਆਪਣੀ ਮਰਜ਼ੀ ਨਾਲ ਆਏ ਹੈ।
ਹੂੰ
ਔਰ ਜਿਸ ਤਰ੍ਹਾਂ ਉਹਨਾਂ ਨੇ ਜਿਸ ਤਰ੍ਹਾਂ ਕਿਹਾ ਕਿ ਪਹਿਲਾਂ ਉਹਨਾਂ ਨੂੰ ਰਿਜ਼ੋਰਟ 'ਚ ਰੱਖਿਆ ਗਿਆ ਆਮ ਆਦਮੀ ਪਾਰਟੀ ਨੂੰ, ਕਾਂਗਰਸ ਨੇ ਵੀ ਆਪਣੇ ਜਿਹੜੇ ਕਾਉਂਸਲਰਸ ਹੈ ਉਹਨਾਂ ਨੂੰ ਅਲੱਗ ਤੋਂ ਰੱਖਿਆ, ਜਿਹੜਾ ਇੱਕ ਹੋਰ ਕਾਉਂਸਲਰ ਸੀਗਾ ਜਿਹੜਾ ਬੰਟੀ, ਉਹਦਾ ਕਿੰਨਾ ਵਿਵਾਦ ਹੋਇਆ, ਕਿੰਨਾ ਕੁ ਜਿਹੜਾ ਹੈਗਾ ਹੰਗਾਮਾ ਹੋਇਆ, Chandigarh Police ਨੂੰ ਸਿਕਿਉਰਿਟੀ ਦੇਣੀ ਪਈ, ਬਹੁਤ ਜ਼ਿਆਦਾ ਵਿਵਾਦ ਹੋਇਆ, ਲਗਾਤਾਰ ਅਸੀਂ ਕਵਰੇਜ ਕੀਤੀ ਹੈ।
ਜੀ ਹੂੰ
ਲੇਕਿਨ ਹੁਣ ਜਿਹੜੀ ਚੀਜ਼ਾਂ ਹੋਈ ਹੈ, ਔਰ ਅਸੀਂ ਅੱਜ ਦੁਪਹਿਰ ਨੂੰ ਹੀ ਇਹ ਗੱਲ ਕਹੀ ਸੀ, ਆਪਣੇ ਚੈਨਲ ਤੇ ਇਹ ਗੱਲ ਚਲਾਈ ਸੀ ਕਿ ਤਿੰਨ ਆਮ ਆਦਮੀ ਪਾਰਟੀ ਦੇ ਕਾਉਂਸਲਰ BJP ਦੇ ਸੰਪਰਕ 'ਚ ਨੇ, ਜੇਕਰ ਉਹ BJP 'ਚ ਸ਼ਾਮਿਲ ਹੁੰਦੇ ਆ ਤਾਂ ਪੂਰਾ ਦਾ ਪੂਰਾ ਉਲਟ ਫੇਰ।
ਜੀ ਜੀ ਮਨੋਜ ਮਨੋਜ ਇਹ ਤਿੰਨ ਤਿੰਨ ਜੁਆਇਨਿੰਗ ਆਪਣੇ ਆਪ ਦੇ ਵਿੱਚ ਆਮ ਆਦਮੀ ਪਾਰਟੀ ਵਾਸਤੇ ਵੀ, ਕਾਂਗਰਸ ਵਾਸਤੇ ਵੀ, ਇੰਡੀਆ ਅਲਾਈਅੰਸ ਵਾਸਤੇ ਵੀ ਇੱਕ ਵੱਡਾ ਝਟਕਾ ਹੈ। ਕੀ ਇਸ ਜੁਆਇਨਿੰਗ ਤੋਂ ਬਾਅਦ ਚ ਕਾਂਗਰਸ ਆਮ ਆਦਮੀ ਪਾਰਟੀ ਦਾ ਕੋਈ ਪੱਖ ਸਾਹਮਣੇ ਆਇਆ? ਕਿਉਂਕਿ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਤੇ ਵੀ ਅਰੁਣ ਸੂਦ ਵਰਦੇ ਹੋਏ ਨਜ਼ਰ ਆਏ ਨੇ।
ਦੇਖੋ ਬਿਲਕੁਲ ਪਰਮਿੰਦਰ, ਅਸੀਂ ਲਗਾਤਾਰ ਗੱਲਬਾਤ ਕਰ ਰਹੇ ਸੀ ਅੱਜ ਦੁਪਹਿਰ ਤੋਂ ਹੀ, ਜਦ ਸਾਡੇ ਸੋਰਸਿਸ ਨੇ ਇਹ ਜਾਣਕਾਰੀ ਦਿੱਤੀ ਕਿ ਤਿੰਨ ਜਿਹੜੇ ਆਮ ਆਦਮੀ ਪਾਰਟੀ ਦੇ ਕਾਉਂਸਲਰਸ ਹੈ ਉਹ BJP ਦੇ ਸੰਪਰਕ 'ਚ ਨੇ, ਔਰ ਇਹ ਵੀ ਗੱਲ ਸਾਹਮਣੇ ਆਈ ਸੀ ਕਿ ਉਹ ਚੰਡੀਗੜ੍ਹ ਨਹੀਂ ਹੈ, ਉਹ ਹਰਿਆਣਾ ਸਾਈਡ ਨੇ। ਔਰ ਅਰੁਣ ਸੂਦ, ਕਿਉਂਕਿ ਅਰੁਣ ਸੂਦ ਇਹਦੇ ਵਿੱਚ ਬਹੁਤ ਵੱਡੀ ਭੂਮਿਕਾ ਉਹਨਾਂ ਵੱਲੋਂ ਨਿਭਾਈ ਗਈ ਹੈ। ਲੇਕਿਨ ਜਦ ਅਸੀਂ ਆਮ ਆਦਮੀ ਪਾਰਟੀ ਦੇ ਕਾਉਂਸਲਰਸ ਜਾਂ ਸੀਨੀਅਰ ਅਧਿਕਾਰੀਆਂ ਨਾਲ ਉਹਨਾਂ ਨਾਲ ਗੱਲਬਾਤ ਕੀਤੀ ਹੈ, ਸੀਨੀਅਰ ਲੀਡਰਸ਼ਿਪ ਨਾਲ ਗੱਲਬਾਤ ਕੀਤੀ ਹੈ, ਤਾਂ ਉਹ ਸਾਫ਼ ਤੌਰ ਤੇ ਮਨਾ ਕਰਦੇ ਨਜ਼ਰ ਆਏ ਕਿ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈ ਔਰ ਇਸ ਤਰ੍ਹਾਂ ਦੀ ਕੋਈ ਇਹ ਸਾਰੀ ਅਫਵਾਹਾਂ ਨੇ।
ਹੂੰ
ਹਾਲਾਂਕਿ ਉਹਨਾਂ ਨੂੰ ਪਤਾ ਸੀ ਜਾਂ ਨਹੀਂ ਪਤਾ ਸੀ, ਇੰਟਰਨਲ ਉਹਨਾਂ ਨੂੰ ਸਾਰੀ ਚੀਜ਼ਾਂ ਦਾ ਪਤਾ ਹੋਣਾ, ਕਿਉਂਕਿ ਤਿੰਨ ਕਾਉਂਸਲਰ ਅਚਾਨਕ ਅਚਾਨਕ ਉਹਨਾਂ ਦਾ ਫੋਨ ਸੁੱਚ ਆਫ ਹੋ ਜਾਂਦੇ, ਉਹ ਆਊਟ ਆਫ ਰੀਚ ਹੋ ਜਾਂਦੇ, ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਆਪਸ 'ਚ ਮੀਟਿੰਗ, ਕਿਉਂਕਿ ਅੱਜ ਵੀ ਆਮ ਆਦਮੀ ਪਾਰਟੀ ਦੀ ਕਾਉਂਸਲਰ ਦੀ ਮੀਟਿੰਗ ਹੋਈ ਹੈ, ਜਿਹੜੇ ਸਾਨੂੰ ਸਾਨੂੰ ਸੋਰਸੀ ਜਾਣਕਾਰੀ ਦੇ ਰਹੇ ਕਿ ਅੱਜ ਵੀ ਇਹਨਾਂ ਨੇ ਮੀਟਿੰਗ ਕੀਤੀ ਹੈ ਔਰ ਇਹਨਾਂ ਨੂੰ ਖਦਸ਼ਾ ਸੀਗਾ ਕਿ ਉਹਨਾਂ ਦੇ ਜਿਹੜੇ ਤਿੰਨ ਕਾਉਂਸਲਰ ਹੈ ਉਹ ਗਾਇਬ ਨੇ, ਉਹ ਕਿੱਥੇ ਨੇ, ਯਾਨੀ ਕਿ ਉਹ BJP ਦੇ ਸੰਪਰਕ ਸੀਗੇ।
ਜੀ
ਤਾਂ ਇਹ ਖਦਸ਼ਾ ਤਾਂ ਜ਼ਰੂਰ ਸੀ, ਲੇਕਿਨ ਹੁਣ ਕਿਤੇ ਨਾ ਕਿਤੇ ਬਹੁਤ ਵੱਡਾ ਉਲਟਫੇਰ ਉਹਨਾਂ ਦੀ ਫੋਟੋਗ੍ਰਾਫ ਜਿਹੜੇ ਹੈ ਉਹ ਅਰੁਣ ਸੂਦ ਵੱਲੋਂ।
ਹਾਂ ਮਨੋਜ ਮਨੋਜ ਜੋ ਅਸੀਂ ਵੀਡੀਓ ਦਿਖਾ ਰਹੇ ਹਾਂ, ਜੋ ਵੀਡੀਓ ਦਿਖਾ ਰਹੇ ਹਾਂ ਜਿਸ ਦੇ ਵਿੱਚ ਅਰੁਣ ਸੂਦ ਵੀ ਨਜ਼ਰ ਆ ਰਹੇ ਨੇ, ਆਪ ਦੇ ਤਿੰਨ ਕੌਂਸਲਰ ਜਿਹੜੇ ਕਿ BJP ਦੇ ਵਿੱਚ ਸ਼ਾਮਲ ਹੋਏ ਨੇ ਉਹ ਵੀ ਨਜ਼ਰ ਆ ਰਹੇ ਨੇ। ਜੇਕਰ ਗੌਰ ਦੇ ਨਾਲ ਵੀਡੀਓ ਨੂੰ ਵੇਖਿਆ ਜਾਵੇ ਤਾਂ ਕੁਝ ਕੁਝ ਕੁ ਸੈਕਿੰਡ ਦੀ ਇਹ ਵੀਡੀਓ ਜਿਹੜੀ ਕਿ ਬਣਾਈ ਗਈ ਹੈ, ਤਾਂ ਇਹ ਕੋਈ ਸਾਫ਼ ਹੋ ਪਾਇਆ ਕਿ ਕਿਸ ਜਗ੍ਹਾ ਦੀ, ਕਿੱਥੇ ਦੀ ਇਹ ਵੀਡੀਓ, ਕਿੱਥੇ ਦੀਆਂ ਤਸਵੀਰਾਂ ਨੇ ਜਿਸ ਦੇ ਵਿੱਚ ਕਿ ਅਰੁਣ ਸੂਦ ਉਹਨਾਂ ਬਾਕੀ ਤਿੰਨ ਕੌਂਸਲਰਸ ਦੇ ਨਾਲ ਨਜ਼ਰ ਆ ਰਹੇ ਨੇ?
ਬਿਲਕੁਲ ਪਰਮਿੰਦਰ, ਇਹ ਵੀ ਸਾਡੀ ਗੱਲਬਾਤ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਹਰਿਆਣਾ ਦੀ ਵੀਡੀਓ ਹੈ, ਇਹ ਦੋ ਜਿਹੜੇ ਤਿੰਨ ਕਾਉਂਸਲਰਸ ਨੇ ਤੇ ਹਰਿਆਣਾ ਦੇ ਹਰਿਆਣਾ ਦੇ ਲੀਡਰ ਵੀ ਦੇ ਸ਼ਾਮਿਲ ਸੀਗੇ, ਅਰੁਣ ਸੂਦ ਸੀਗੇ ਔਰ BJP ਦੇ ਸੀਨੀਅਰ ਲੀਡਰ ਵੀ ਮੌਜੂਦ ਸੀਗੇ ਇਹਨਾਂ ਦੇ ਨਾਲ।
ਹੂੰ
ਔਰ ਇਹ ਚੰਡੀਗੜ੍ਹ ਦੀ ਵੀਡੀਓ ਨਹੀਂ ਹੈ, ਕਿਉਂਕਿ ਤਿੰਨ ਦਿਨਾਂ ਤੋਂ ਲਗਾਤਾਰ ਉਹਨਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਆਮ ਆਦਮੀ ਪਾਰਟੀ ਦੇ ਜਿਹੜੇ ਸੀਨੀਅਰ ਲੀਡਰਸ਼ਿਪ ਹੈ, ਲੇਕਿਨ ਇਹਨਾਂ ਦੇ ਫੋਨ ਸੁੱਚ ਆਫ ਸੀਗੇ ਔਰ ਨਾ ਹੀ ਇਹਨਾਂ ਨੇ ਫੋਨ ਕਿਸੇ ਦਾ ਪਿਕ ਕੀਤਾ। ਅਸੀਂ ਵੀ ਕੋਸ਼ਿਸ਼ ਕੀਤੀ ਸੀ, ਜਦ ਸਾਨੂੰ ਥੋੜਾ ਜਿਹਾ ਸੋਰਸਿਸ ਨੇ ਜਾਣਕਾਰੀ ਦਿੱਤੀ ਕਿ ਇਹਨਾਂ ਦਾ ਨਾਂ ਸਾਹਮਣੇ ਆ ਰਹੀ ਸੀ, ਅਸੀਂ ਵੀ ਲਗਾਤਾਰ ਇਹਨਾਂ ਨੂੰ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਨੇਹਾ ਮੁਸਾਫਤ ਦੇ ਨਾਲ ਗੱਲਬਾਤ ਅਸੀਂ ਕੋਸ਼ਿਸ਼ ਕਰਨ ਦੀ ਕੀਤੀ, ਪੂਨਮ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਗੁਰਚਰਨ ਕਾਲਾ ਦੇ ਨਾਲ ਅਸੀਂ ਗੱਲਬਾਤ ਕੀਤੀ, ਲੇਕਿਨ ਇਹਨਾਂ ਨੇ ਕੋਈ ਇੱਕ ਨੇ ਫੋਨ ਸੁੱਚ ਆਫ ਕੀਤਾ ਹੋਇਆ, ਕਿਸੇ ਨੇ ਫੋਨ ਚੱਕਿਆ ਨਹੀਂ। ਤਾਂ ਇਹ ਇਹ ਚੀਜ਼ਾਂ ਹੋ ਰਹੀ ਸੀ ਦੋ ਤਿੰਨ ਦਿਨ ਤੋਂ। ਔਰ ਇਹ ਵੀਡੀਓ ਜਿਹੜੀ ਹੈ, ਜਿਹੜੇ ਸਾਡੇ ਸੋਰਸਿਸ ਦੱਸ ਰਹੇ, ਇਹ ਹਰਿਆਣਾ ਦੀ ਵੀਡੀਓ ਹੈ ਤੇ ਹਜੇ ਵੀ ਉਹ ਇੱਥੇ ਨਹੀਂ ਹੈ। ਉਹ ਹਰਿਆਣਾ ਜਿਹੜੇ BJP ਦੇ ਸੀਨੀਅਰ ਲੀਡਰਸ਼ਿਪ ਹੈ ਉਹ ਉਹਨਾਂ ਦੇ ਨਾਲ ਹੀ ਹੈ। ਹੁਣ ਜਿਹੜਾ ਵੀ ਇਲੈਕਸ਼ਨ ਹੁੰਦਾ, ਰੀ ਇਲੈਕਸ਼ਨ ਹੁੰਦਾ, ਕਿਉਂਕਿ ਕੱਲ ਤੇ ਸਾਰੀ ਨਜ਼ਰਾਂ ਟਿਕੀ ਹੋਈਆਂ, ਕਿਉਂਕਿ ਬਹੁਤ ਵੱਡਾ ਉਲਟਫੇਰ ਹੈ ਚੰਡੀਗੜ੍ਹ ਦੀ।
ਹੂੰ
ਜੇ ਅਸੀਂ ਗੱਲ ਕਰ ਲਈਏ ਨਗਰ ਨਿਗਮ ਦੇ ਵਿੱਚ, ਚੰਡੀਗੜ੍ਹ ਦੇ ਲੋਕਾਂ ਦੇ ਵਿੱਚ, ਕਿਉਂਕਿ ਇਹ ਲੋਕ ਜਾਣਨਾ ਚਾਹੁੰਦੇ ਸੀਗੇ ਜਿਸ ਤਰ੍ਹਾਂ ਦਾ ਵਿਵਾਦ ਹੋਇਆ, ਜਿਸ ਤਰ੍ਹਾਂ ਦਾ anil masih ਦਾ ਇਹ ਵੀਡੀਓ ਸਾਹਮਣੇ ਆਇਆ ਔਰ ਜਿਸ ਤਰ੍ਹਾਂ ਦਾ ਇਲਜ਼ਾਮ ਲਾਏ ਗੜਬੜੀ ਦੇ, ਜਿਸ ਤਰ੍ਹਾਂ ਦਾ ਮੇਅਰ ਦਾ ਇਲੈਕਸ਼ਨ ਹੋਇਆ, ਹੰਗਾਮਾ ਹੋਇਆ, ਹਲਚਲ ਹੋਈ, Chandigarh Police ਉੱਥੇ ਪੂਰੀ ਸਿਕਿਉਰਿਟੀ ਲਾਈ ਗਈ, ਹਾਈ ਕੋਰਟ 'ਚ ਸਾਹਮਣੇ ਗਿਆ, ਸੁਪਰੀਮ ਕੋਰਟ ਦੇ ਸਾਹਮਣੇ ਗਿਆ।
ਠੀਕ ਹੈ, ਠੀਕ ਹੈ ਮਨੋਜ, ਸਾਡੇ ਨਾਲ ਬਣੇ ਰਹਿਣਾ।
ਹੁਣ
ਸਾਡੇ ਨਾਲ ਐਸ ਐਸ ਆਹਲੂਵਾਲੀਆ ਵੀ ਜੁੜ ਚੁੱਕੇ ਨੇ ਜਿਹੜੇ ਕਿ ਚੰਡੀਗੜ੍ਹ ਆਪ ਦੇ ਸਹਿ ਇੰਚਾਰਜ ਨੇ। ਆਹਲੂਵਾਲੀਆ ਸਾਹਿਬ, ਤੁਹਾਡਾ ਸਵਾਗਤ ਹੈ news18 punjab ਤੇ। ਇੱਕ ਵੱਡਾ ਝਟਕਾ ਆਮ ਆਦਮੀ ਪਾਰਟੀ ਵਾਸਤੇ ਵੀ ਹੈ, ਕਾਂਗਰਸ ਵਾਸਤੇ ਵੀ, ਆਪ ਦੇ ਤਿੰਨ ਕੌਂਸਲਰ BJP ਦੇ ਵਿੱਚ ਸ਼ਾਮਲ ਹੋ ਗਏ, ਤੁਹਾਡਾ ਪਹਿਲਾ ਰਿਐਕਸ਼ਨ?
ਸਤਿ ਸ੍ਰੀ ਅਕਾਲ ਜੀ। ਦੇਖੋ, ਪਹਿਲਾ ਰਿਐਕਸ਼ਨ ਤੇ ਹੈ ਵੀ ਤੀਹ ਤਰੀਕ ਨੂੰ ਆਮ ਆਦਮੀ ਪਾਰਟੀ ਇਹ ਤੇ ਕਾਂਗਰਸ ਇਹ ਚੁਣਾਵ ਜਿੱਤ ਚੁੱਕੀ ਸੀਗੀ, ਜਿਹੜੀਆਂ ਕਿ ਵੋਟਾਂ ਕੈਮਰੇ ਦੇ ਅੰਦਰ ਕੈਦ ਵੀ ਹੋਈਆਂ ਤੇ ਕਲੀਅਰਲੀ ਦਿਖੀਆਂ ਵੀ, ਪਰ ਉਸ ਟਾਈਮ ਤੇ anil masih ਜਿਹੜੇ ਕਿ ਪ੍ਰੈਸਾਈਡਿੰਗ ਆਫੀਸਰ ਸੀ ਤੇ ਭਾਰਤੀ ਜਨਤਾ ਪਾਰਟੀ ਦੇ ਨੋਮੀਨੇਟਡ ਕੌਂਸਲਰ ਸੀਗੇ ਤੇ ਮਿਨੋਰਿਟੀ ਵਿੰਗ ਦੇ ਉਹਨਾਂ ਦੇ ਜਨਰਲ ਸੈਕਟਰੀ ਸੀਗੇ, ਉਹਨਾਂ ਨੇ ਇਨਵੈਲਿਡ ਕਰਤੀਆਂ ਅੱਠ ਵੋਟਾਂ।
ਜੀ
ਤੇ ਕੋਰਟ ਦੇ ਅੰਦਰ ਕੇਸ ਚੱਲ ਰਿਹਾ ਹੈ, ਸੁਪਰੀਮ ਕੋਰਟ ਦੇ ਅੰਦਰ ਗੁਹਾਰ ਲੱਗੀ ਹੋਈ ਸੀ ਤੇ ਉਹਨਾਂ ਨੂੰ ਪਤਾ ਸੀਗਾ ਕਿ ਉੱਨੀ ਤਰੀਕ ਨੂੰ anil masih ਨੂੰ ਤਾਂ ਸਜ਼ਾ ਹੋਊਗੀ।
ਹੂੰ
ਉਸ ਦੇ ਨਾਲ ਨਾਲ ਜਿਹੜਾ ਨਕਲੀ ਮੇਅਰ ਇਹਨਾਂ ਨੇ ਬਿਠਾਇਆ ਸੀਗਾ ਉਹਦੀ ਕੁਰਸੀ ਵੀ ਜਾਏਗੀ। ਤੇ ਹੁਣ ਖਬਰਾਂ ਇਹ ਆ ਰਹੀਆਂ ਕਿ ਉਹਨਾਂ ਨੇ ਉਹਨੂੰ ਕੁਰਸੀ ਤੋਂ ਉਤਾਰ ਵੀ ਦਿੱਤਾ। ਬਾਕੀ ਭਾਰਤੀ ਜਨਤਾ ਪਾਰਟੀ ਗੁੰਡਿਆਂ ਦੀ ਪਾਰਟੀ ਹੈ, ਗੁੰਡਾਗਰਦੀ ਕਰਨ ਵਾਲੀ ਪਾਰਟੀ ਹੈ। ਇਹ ਲੋਕਾਂ ਨੂੰ ਧਮਕਾਉਂਦੀ ਹੈ, ਦਬਾਉਂਦੀ ਹੈ, ਡਰਾਉਂਦੀ ਹੈ। ਤੇ ਇਹਨਾਂ ਨੇ ਸਾਡੇ ਤਿੰਨ ਕੌਂਸਲਰਾਂ ਨੂੰ ਧਮਕਾਇਆ ਔਰ ਪਰਸੋਂ ਤੋਂ ਇਹਨਾਂ ਨੇ ਸਾਡੇ ਕੌਂਸਲਰ ਗਾਇਬ ਕੀਤੇ ਹੋਏ ਨੇ, ਜਿਨ੍ਹਾਂ ਦੇ ਫੋਨ ਵੀ ਨਹੀਂ ਮਿਲਦੇ ਪਏ।
ਹੂੰ
ਔਰ ਉਹਨਾਂ ਨੂੰ ਕਿਸੇ ਇਨਫਲੂਐਂਸ ਦੇ ਅੰਦਰ, ਕਿਉਂਕਿ ਇੱਕ ਕੁੜੀ ਸਾਡੀ ਕੌਂਸਲਰ ਸੀਗੀ ਪੂਨਮ, ਉਹਦੇ ਹਸਬੈਂਡ ਦੇ ਉੱਤੇ ਇਹਨਾਂ ਨੇ ਝੂਠੀ ਕਾਰਵਾਈ ਕਰਕੇ ਉਹਨੂੰ ਅੰਦਰ ਕੀਤਾ ਹੋਇਆ।
ਹੂੰ
ਤੇ ਇਹ ਸਾਰੀ ਚੀਜ਼ਾਂ ਜਿਹੜੀਆਂ ਨੇ, ਜਿਸ ਚੀਜ਼ ਲਈ ਭਾਰਤੀ ਜਨਤਾ ਪਾਰਟੀ ਜਾਣੀ ਜਾਂਦੀ ਹੈ ਕਿ ਡਰਾਉਣ ਲਈ, ਧਮਕਾਉਣ ਲਈ, ਉਹਨਾਂ ਨੂੰ ਟਾਈਮ ਮਿਲਿਆ ਤੇ ਉਹਨਾਂ ਨੇ ਸਾਡੇ ਕੌਂਸਲਰ ਨੂੰ ਡਰਾ ਦਬਾ ਕੇ ਕਿਤੇ ਇਹੋ ਜਿਹੀ ਜਗ੍ਹਾ ਤੇ ਰੱਖਿਆ ਹੋਇਆ ਤੇ ਉਹਨਾਂ ਨੂੰ ਧੱਕੇ ਨਾਲ ਜੁਆਇਨ ਕਰਾ ਲਿਆ।
Ahluwalia ਸਾਹਿਬ, ਸਾਡੇ ਨਾਲ ਅਰੁਣ ਸੂਦ ਵੀ ਜੁੜੇ ਸਨ, ਉਹ ਤਾਂ ਉਲਟਾ ਤੁਹਾਡੇ ਤੇ ਆਮ ਆਦਮੀ ਪਾਰਟੀ ਤੇ ਡਰਾਉਣ ਧਮਕਾਉਣ ਦੇ ਇਹਨਾਂ ਕੌਂਸਲਰਾਂ ਦੇ ਨੂੰ ਲੈ ਕੇ ਇਲਜ਼ਾਮ ਲਗਾ ਰਹੇ ਨੇ।
ਨਹੀਂ।
पुलिस के पंजाब सरकार के द्वारा के रिसोर्ट में रखा था। नेहा दीदी, पूनम दीदी ये आम आदमी पार्टी की पार्षद रही। आम आदमी के द्वारा जो उनको आश्वासन दिए गए, जो झूठे थे, जैसे केजरीवाल जी हर बार झूठे आश्वासन देते हैं, और उस उस आश्वासन से वो नाराज हुई क्योंकि वो आश्वासन पूरे नहीं हुए। और मोदी जी के नेतृत्व में जो देश का विकास और गरीब कल्याण का काम हो रहा है, उस पर विश्वास रखते हुए आज वो भाजपा ज्वाइन कर रही है।
एक बार फिर ये बता दीजिए पड़ेगा किस तरह से देखते हैं।
मुझे लगता है कि हमको चुनाव का फर्क से ज़्यादा क्षमतावान जनप्रतिनिधि है, पार्षद है, उनका उपयोग गरीब कल्याण के लिए कैसा हो, इस पर भाजपा का जोर रहेगा।
पहले आपका परिचय जानना चाहेंगे, पूरा परिचय।
अ, मैं नेहा मुसावत चंडीगढ़ आम आदमी पार्टी से काउंसलर रही हूँ। आज मैंने भाजपा ज्वाइन की है क्योंकि मुझे एक वादा किया गया था आम आदमी पार्टी की तरफ से। अ, सबसे ज़्यादा मैं उनमें एजुकेटेड कैंडिडेट मानी गई थी मेयर इलेक्शन के लिए, लेकिन एक झूठा वादा किया गया कि आपको मेयर कैंडिडेट बनाया गया बनाया जाएगा, लेकिन एट the end उन्होंने किसी और को मेयर कैंडिडेट बना दिया। तो ये झूठा वादा उन्होंने मेरे साथ किया। आज मैं प्रधानमंत्री मोदी जी की जो गरीब कल्याण के लिए उन्होंने कार्य किए हैं, दलितों के लिए कार्य किए हैं, उससे प्रभावित होकर भाजपा ज्वाइन कर रही हूँ।
जी, पहले अपना पूरा परिचय।
जी, मेरा नाम पूनम है और मैं सेक्टर पच्चीस से पार्षद हूँ, वार्ड नंबर सोलह से।
जी, भाजपा ज्वाइन करने की क्या वजह आपकी है?
भाजपा ज्वाइन करने की वजह ये रही है कि जो हमारे नरेंद्र मोदी जी हैं, इनकी जो नीति है गरीबों और दलितों के लिए, जो ये मसीहा बन के बनते हैं, इनके ही द्वारा मैं जो इनसे प्रभावित हुई हूँ, इसलिए मैंने ज्वाइन की है BJP.
और फिर इसमें अगर हम ये पूछें कि आम आदमी छोड़ने की क्या वजह रही है?
आम आदमी पार्टी छोड़ने की वजह ये रही है कि इन्होंने मुझे वादा किया था कि मैं मेयर कैंडिडेट बनूंगी क्योंकि मेरे जो हस्बैंड हैं वो इन मतलब गरीबों, मतलब जैसे वो समाज सेवक थे जैसे, तो वो काफ़ी लोगों के साथ मतलब बहुत अच्छे से मतलब व्यवहार था उनका। लेकिन उन्होंने ना जो हमारी आम आदमी पार्टी है, इन्होंने गलत उनको उसमें फंसाया गया। मेरे जो पति अब जेल में हैं, तो मैं ये सोचती हूँ कि वो एक झूठी पार्टी है, इसलिए मैं उस पार्टी को छोड़ना चाहती हूँ।
आपका पूरा परिचय पहले बता।
ਮੈਂ ਗੁਰਚਰਨਜੀਤ ਸਿੰਘ ਕਾਲਾ, ਵਾਰਡ ਨੰਬਰ ਵੀਹ ਤੋਂ ਕੌਂਸਲਰ ਹਾਂ, ਪਿੰਡ ਹੱਲੋ ਮਾਜਰਾ ਬਹਿਲਾਣਾ ਦੀਪ ਕੰਪਲੈਕਸ। मैं तो डेढ़ साल पहले BJP में आ गया था और ਹੁਣ भी BJP में रहूँगा और हैं भी BJP में। ਕੁਛ ਕਾਰਨਾਂ ਕਰਕੇ ਮੈਂ ਗੁੰਮਰਾਹ ਹੋ ਗਿਆ ਥਾ, ਮੈਨੂੰ ਪਾਰਟੀ ਨੇ ਗੁੰਮਰਾਹ ਕਰ ਦਿੱਤਾ ਥਾ, ਫਿਰ ਉੱਥੇ ਜਾ ਕੇ ਸਾਡੇ ਫੋਨ ਬੰਦ ਕਰਾ ਦੇ, ਇਸ ਕਰਕੇ ਥੋੜ੍ਹਾ ਜਿਹਾ ਕਿ ਲੇਟ ਹੋ ਗਿਆ, ਦੁਬਾਰਾ ਮੈਨੂੰ ਆਉਣਾ ਪੈ ਰਿਹਾ। BJP का है और BJP का ही रहूँगा।
इसकी कोई खास वजह आप बताना चाहें BJP में ज्वाइनिंग की?
ਖਾਸ ਵਜ੍ਹਾ ਤੋਂ ਨਰਿੰਦਰ ਮੋਦੀ ਜੀ ਕੀ ਨੀਤੀਆਂ ਤੇ ਬਹੁਤ ਪ੍ਰਭਾਵਿਤ ਹੈ, ਬਹੁਤ ਅੱਛੇ ਕੰਮ ਕਰ ਰਹੇ ਗਰੀਬਾਂ ਵਾਸਤੇ, ਦਲਿਤਾਂ ਵਾਸਤੇ ਸਾਰੇ, ਇਸ ਕਰਕੇ BJP ਕੇ ਵਿੱਚ ਹੈ।
और आम आदमी पार्टी छोड़ने की जो वजह है वो बता।
ਆਮ ਆਦਮੀ ਪਾਰਟੀ ਕੀ ਤਾਂ ਜੁਆਇਨ ਕਰੀਓ ਨਹੀਂ ਤੀ ਕਰੇ ਤਾਂ ਥੋੜ੍ਹਾ ਗੁੰਮਰਾਹ ਹੋ ਗਿਆ ਤਾਂ ਮੈਂ ਵਿੱਚ ਨੂੰ, ਇਸ ਕਰਕੇ ਵੀ ਆਮ ਆਦਮੀ ਪਾਰਟੀ ਦਾ ਤਾਂ ਹੈ ਹੀ ਨਹੀਂ ਤਾਂ ਮੈਂ।